ਗਾਇਕ ਆਪਣੀ ਰਚਨਾ ਪੇਸ਼ ਕਰਨਗੇ ਜੀ।
ਪ੍ਰਧਾਨ ਜੀ ਦੀ ਆਗਿਆ। ਸਭ ਤੋਂ ਪਹਿਲਾਂ ਤਾਂ ਸਾਹੋਵਾਲੀ ਜੀ ਨੂੰ ਸਾਰਿਆਂ ਨੂੰ ਜਿਵੇਂ ਆਪਾਂ ਦੇ ਰਹੇ ਹਾਂ ਮੁਬਾਰਕਬਾਦ, ਤੇ ਇਸ ਗੱਲ ਦਾ ਵੀ ਧੰਨਵਾਦ ਕਿ ਅੱਜ ਦੀ ਜਿਹੜੀ ਮਹਿਫਿਲ ਇਹਨਾਂ ਨੇ ਇੱਥੇ ਰੱਖੀ ਹੈ। ਸੋ ਜੇ ਇਕੱਲੇ ਇਕੱਲੇ ਆਪਾਂ ਆਉਂਦੇ ਤੇ ਉਹ ਸਾਰਿਆਂ ਨੇ ਆਉਣਾ ਤਾਂ ਸੀਗਾ ਹੀ, ਪਰ ਇਹਨਾਂ ਨੇ ਵਧੀਆ ਉਪਰਾਲਾ ਕੀਤਾ ਕਿ ਅੱਜ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਤੇ ਇਕੱਠਾ ਦਾ ਚਾਹ ਪਾਣੀ ਹੋ ਜਾਊਗਾ, ਤੇ ਪਰ ਇਕੱਲੇ ਇਕੱਲੇ ਵਾਰੀ ਇਹਨਾਂ ਨੂੰ ਹਰ ਵਾਰੀ ਕਰਨਾ ਪੈਣਾ ਸੀ, ਕਿਉਂ ਕਰਨਾ ਤਾਂ ਪੈਣਾ ਹੀ ਸੀ।
ਨਹੀਂ, ਜੇ ਇਕੱਲੇ ਇਕੱਲੇ ਵੀ ਆਉਣਗੇ ਫੇਰ ਵੀ ਕਰਦੇ।
ਉਹ ਤਾਂ ਖੈਰ ਚੱਲਦਾ ਰਹਿਣਾ।
ਕੋਈ ਗੱਲ ਨਹੀਂ।
ਤੇ ਮੈਂ ਤਾਂ ਉਹਨਾਂ ਨੂੰ ਹੱਸਦਾ ਸੀਗਾ, ਮੈਂ ਕਿਹਾ ਵੀ ਅਸੀਂ ਤਾਂ ਬਾਈ ਆਪੇ ਆ ਜਾਣਾ। ਅਸੀਂ ਤਾਂ ਇਹੀ ਕਹਿੰਦੇ ਵੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਹੀ ਆਪਣੀਆਂ ਮੰਜ਼ਿਲਾਂ ਅੱਗੇ ਤੈਅ ਕਰਨ ਤੇ ਇਸ ਬਿਜ਼ਨਸ ਦੇ ਵਿੱਚ ਇਹਨਾਂ ਨੂੰ ਮਾਲਕ ਚੜ੍ਹਦੀ ਕਲਾ ਰੱਖੇ। ਸੋ ਬਹੁਤ ਹੀ ਬਹੁਤ ਖੁਸ਼ੀ ਦੀ ਗੱਲ ਹੈ ਔਰ ਸਾਰੇ ਬਹੁਤ ਹੀ ਇਹਨਾਂ ਨੇ ਚੁਣੇ ਵਧੀਆ ਗਾਇਕ, ਵਧੀਆ ਲੇਖਕ ਸਾਰੇ ਇਕੱਠੇ ਕੀਤੇ ਆ। ਜਨਾਬ ਅਮਿਤ ਰਿੱਧੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਜਨਾਬ ਪਹੁੰਚੇ ਆ, ਉਹਨਾਂ ਦੇ ਮੈਡਮ ਸਾਹਿਬ ਪਹੁੰਚੇ ਆ, ਜੀ ਆਇਆਂ ਨੂੰ, ਬਹੁਤ ਬਹੁਤ ਨਿੱਘਾ ਸਵਾਗਤ। ਸੋ ਮੈਂ ਇੱਕ ਗੀਤ ਅਹ, ਆਪਣੇ ਤੁਹਾਡੀ ਨਜ਼ਰ ਕਰਨਾ ਚਾਹਾਂ, ਕਿਉਂਕਿ ਪਿੱਛੇ ਜੇ ਆਪਾਂ ਸਾਰਿਆਂ ਨੇ ਕਾਫੀ ਖਬਰਾਂ ਪੜ੍ਹੀਆਂ, ਜਿਹੜੇ ਹਾਲਾਤ ਅੱਜ ਕੱਲ੍ਹ ਸਮਾਜ ਦੇ ਚੱਲ ਰਹੇ, ਉਸ ਤੇ ਥੋੜ੍ਹਾ ਜਿਹਾ ਮੈਂ ਉਹ ਦਿਨ ਬਣ ਗਿਆ। ਸੋ ਨਵਾਂ ਗੀਤ ਤਾਂ ਤੁਹਾਡੀ ਨਜ਼ਰ ਕਰ ਰਿਹਾ। ਮੈਂ ਤਾਂ ਕੱਲ੍ਹ ਰਾਜਕੁਮਾਰ ਦੱਸਿਆ, ਕੱਲ੍ਹ ਦਾ ਮੈਂ ਵੀ ਠੀਕ ਨਹੀਂ ਹੈਗਾ, ਸੋ ਮੈਂ ਸੀਗੇ ਮੈਂ ਅੱਜ ਮੈਂ ਪਰ ਅੱਜ ਮੈਂ ਜਾਣਾ ਜ਼ਰੂਰ ਹੈ ਕਿਉਂਕਿ ਪ੍ਰੋਗਰਾਮ ਵਿਸ਼ੇਸ਼ ਰੱਖਿਆ ਉਹਨਾਂ ਨੇ। ਸੋ ਹਾਜ਼ਰੀ ਪ੍ਰਵਾਨ ਕਰਨਾ। ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ, ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ, ਜੋ ਵੱਡਿਆਂ ਦਾ ਕਹਿਣਾ ਉਹ ਨਾ ਦਿਲੋਂ ਵਿਸਾਰ ਲਵੀਂ। ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ। ਹੋ ਰਿਸ਼ਤੇ ਨਾਤੇ ਸਾਕ ਸੰਬੰਧੀ ਸਾਰੇ ਮਤਲਬ ਦੇ, ਰਿਸ਼ਤੇ ਨਾਤੇ ਸਾਕ ਸੰਬੰਧੀ ਸਾਰੇ ਮਤਲਬ ਦੇ, ਕੌਣ ਗਵਾਹੀਆਂ ਦਿੰਦਾ ਉੱਥੇ ਜਾ ਕੇ ਘਰ ਰੱਬ ਦੇ, ਕੌਣ ਗਵਾਹੀਆਂ ਦਿੰਦਾ ਉੱਥੇ ਜਾ ਕੇ ਘਰ ਰੱਬ ਦੇ। ਐਵੇਂ ਹੀ ਨਾ ਹੋਰਾਂ ਦਾ, ਐਵੇਂ ਹੀ ਨਾ ਹੋਰਾਂ ਦਾ ਚੁੱਕ ਸਿਰ ਤੇ ਭਾਰ ਲਵੀਂ। ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ। ਉਹ ਖੂਨ ਦੇ ਰਿਸ਼ਤੇ ਪਾਣੀ ਹੁੰਦਿਆਂ ਲੱਗਦੀ ਦੇਰ ਨਹੀਂ, ਖੂਨ ਦੇ ਰਿਸ਼ਤੇ ਪਾਣੀ ਹੁੰਦਿਆਂ ਲੱਗਦੀ ਦੇਰ ਨਹੀਂ। ਲੰਘ ਗਿਆ ਜੋ ਵੇਲਾ ਆਉਂਦਾ ਮੁੜ ਕੇ ਫੇਰ ਨਹੀਂ, ਲੰਘ ਗਿਆ ਜੋ ਵੇਲਾ ਆਉਂਦਾ ਮੁੜ ਕੇ ਫੇਰ ਨਹੀਂ। ਆਪਣੇ ਪੈਰੀਂ ਆਪ ਕੁਹਾੜੀ ਨਾ ਤੂੰ ਮਾਰ ਲਵੀਂ, ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ। ਹੋ ਲੁੱਟਿਆਂ ਪੁੱਟਿਆਂ ਦੀ ਫਿਰ ਲੈਂਦਾ ਕੋਈ ਵੀ ਸਾਰ ਨਹੀਂ, ਲੁੱਟਿਆਂ ਪੁੱਟਿਆਂ ਦੀ ਫਿਰ ਲੈਂਦਾ ਕੋਈ ਵੀ ਸਾਰ ਨਹੀਂ। ਦਰ ਦਰ ਠੋਕਰਾਂ ਧੱਕੇ ਝੱਲਦਾ ਕੋਈ ਘਰ-ਬਾਰ ਨਹੀਂ, ਦਰ ਦਰ ਠੋਕਰਾਂ ਧੱਕੇ ਝੱਲਦਾ ਕੋਈ ਘਰ-ਬਾਰ ਨਹੀਂ। ਮੋਹ ਪਿਆਰ ਦੇ ਪਿੱਛੇ ਨਾ ਤੂੰ ਸਭ ਕੁਝ ਹਾਰ ਲਵੀਂ, ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ। ਉਹ ਆਖਰੀ ਲਾਈਨ ਹੈ। ਫੜ ਕੇ ਤੱਕੜੀ ਝੂਠ ਤੇ ਸੱਚ ਉਸ ਦੋਵੇਂ ਤੋਲ ਦੇਣੇ, ਫੜ ਕੇ ਤੱਕੜੀ ਝੂਠ ਤੇ ਸੱਚ ਉਸ ਦੋਵੇਂ ਤੋਲ ਦੇਣੇ। ਆਪਾਂ ਪਾਪਾਂ ਪੁੰਨਾਂ ਵਾਲੇ ਸਾਰੇ ਪਰਦੇ ਫੋਲ ਦੇਣੇ, ਪਾਪਾਂ ਪੁੰਨਾਂ ਵਾਲੇ ਸਾਰੇ ਪਰਦੇ ਫੋਲ ਦੇਣੇ। ਰਾਹੀ ਉਸ ਘਰ ਜਾਣ ਲਈ, ਰਾਹੀ ਉਸ ਘਰ ਜਾਣ ਲਈ ਕਰ ਖੁਦ ਨੂੰ ਤਿਆਰ ਲਵੀਂ। ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ, ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ। ਜੋ ਵੱਡਿਆਂ ਦਾ ਕਹਿਣਾ ਉਹਨਾਂ ਦਿਲੋਂ ਵਿਸਾਰ ਲਵੀਂ, ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਵੀਂ, ਉਹ ਸੱਜਣਾ ਸੋਚ ਵਿਚਾਰ ਲਵੀਂ। ਬਹੁਤ ਬਹੁਤ ਧੰਨਵਾਦ।
ਬੁਲੰਦ ਆਵਾਜ਼।
ਇਹ ਕਲਯੁਗ ਦਾ ਵੇਲਾ ਸੱਜਣਾ ਸੋਚ ਵਿਚਾਰ ਲਈ। ਬਹੁਤ ਧੰਨਵਾਦ ਜੀ ਰਾਹੀ ਸਾਹਿਬ। ਸੋ ਸਾਡੇ ਸਾਡੇ ਦਰਮਿਆਨ ਪਹੁੰਚੇ ਨੇ ਉੱਘੇ ਲੋਕ ਗਾਇਕ ਸ਼੍ਰੀ ਅਮਰ ਵਿਰਦੀ ਜੀ, ਡਿਪਟੀ ਸੈਕਟਰੀ ਰਿਟਾਇਰਡ ਸਾਡੇ ਸੈਕਟਰੀ ਵਿੱਚੋਂ, ਤੇ ਉਹਨਾਂ ਦੇ ਨਾਲ ਉਹਨਾਂ ਦੇ ਧਰਮ ਪਤਨੀ ਜੀ ਮੈਡਮ ਸੁਨੀਤਾ ਵਿਰਦੀ ਜੀ, special secretary to minister retired ਹੋਏ ਨੇ। ਨਿੱਘਾ ਸਵਾਗਤ, ਜੀ ਆਇਆਂ ਨੂੰ ਜੀ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਏ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਹਾਂਜੀ, ਮੈਡਮ ਸੁਨੀਤਾ ਵਿਰਦੀ ਜੀ ਮੈਨੂੰ ਅਕਸਰ ਪਰਸਨਲ ਸਟਾਫ ਐਸੋਸੀਏਸ਼ਨ ਦੀਆਂ ਪਾਰਟੀਆਂ 'ਚ ਦੇਖਦੇ ਰਹਿੰਦੇ ਆ, ਉੱਥੇ ਪ੍ਰਧਾਨ ਹੈ ਉਧਰ ਵੀ, ਤੇ ਸਾਹਿਤ ਸਭਾ ਦੀ ਅੱਜ ਪਹਿਲੀ ਵਾਰ ਮੇਰੇ ਖਿਆਲ ਹੈ ਸਾਡੀ ਮੁਲਾਕਾਤ ਹੋਈ ਇੱਥੇ। ਬਹੁਤ ਅੱਛਾ ਲੱਗਾ ਜੀ। ਵਿਰਦੀ ਸਾਹਿਬ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਵੈਸੇ ਤਾਂ ਤੁਸੀਂ ਤੰਦਰੁਸਤ ਹੋਗੇ, ਪ੍ਰਮਾਤਮਾ ਹੋਰ ਕਿਰਪਾ ਕਰੇ, ਐਸੇ ਤਰ੍ਹਾਂ ਸਾਡੇ ਵਿੱਚ ਤੁਹਾਡੀ ਸੰਗਤ ਹੁੰਦੀ ਰਹੇ। ਲੋ ਜੀ, ਹੁਣ ਮੈਂ ਰਤਨ ਬਾਬ ਬਾਬਕ ਵਾਲਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਇੱਕ ਰਚਨਾ ਪੇਸ਼ ਕਰਨ।
ਪਹਿਲਾਂ ਕਿਸੇ ਕਿਸੇ ਹੋਰ ਨੂੰ ਲਾ ਦਿਓ, ਮੈਂ ਤੂੰ ਵੀ ਕੱਢ ਲਿਆ ਗੱਡੀ ਚੋਂ।
ਠੀਕ ਹੈ ਜੀ, ਤੂੰਬੀ ਆ ਰਹੀ ਹੈ ਜੀ। ਐਨ ਮੈਂ ਬੇਨਤੀ ਕਰਾਂਗਾ ਮੰਦਰ ਗਿੱਲ ਸਾਹਿਬ ਜਾਮੀਆ ਜੀ ਨੂੰ।
ਸਭ ਤੋਂ ਪਹਿਲਾਂ ਰਾਜਕੁਮਾਰ ਸਾਹੋਵਾਲੀਆ ਜੀ ਨੂੰ ਮੁਬਾਰਕਬਾਦ ਸਾਰੀ ਦੁਕਾਨ ਦਾ ਤੇ ਬਾਕੀ ਸਾਰੇ ਸਾਹਿਤਕਾਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸੋ ਮੈਂ ਰਚਨਾ ਪੇਸ਼ ਕਰਨ ਲੱਗਾ, ਨੀਰ ਵਹਾਇਆ ਕਰੀਂ। ਮੇਰੀ ਜ਼ਿੰਦਗੀ ਦੋ ਦਿਨ ਦੀ ਪਰੌਣੀ ਏ, ਪਿਆਰ ਕਰ ਲੈ ਦੁਬਾਰਾ ਨਹੀਂ ਆਉਣੀ ਏ। ਮੇਰੀ ਜ਼ਿੰਦਗੀ ਦੋ ਦਿਨ ਦੀ ਪਰੌਣੀ ਏ, ਪਿਆਰ ਕਰ ਲੈ ਦੁਬਾਰਾ ਨਹੀਂ ਆਉਣੀ ਏ। ਜਦੋਂ ਖੁੱਸ ਗਏ ਤਾਂ ਮੇਰੀ ਤਸਵੀਰ ਨਾ ਦਰਦ ਵੰਡਾਇਆ ਕਰੇਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਇੱਕ ਵਾਰੀ ਮੈਂ ਮਰ ਕੇ ਜਨਮ ਨਵਾਂ ਕਰ ਲੈਣਾ, ਨੀਲ ਗਗਨ ਤੇ ਤਾਰਾ ਬਣ ਕੇ ਚੜ੍ਹ ਪੈਣਾ। ਮੈਨੂੰ ਸਰਗੀ ਵੇਲੇ ਤੱਕਿਆ ਕਰੀਂ, ਮੇਰੀ ਯਾਦ ਲੈ ਵਿੱਚ ਰੱਖਿਆ ਕਰੀਂ। ਮੈਨੂੰ ਸੂਰਜ ਦੀ ਲਸ਼ਕੋਰ ਤੇ ਤੂੰ ਵਿਛੜਾਇਆ ਕਰੇਂਗੀ।
ਹੋਰ ਕਿਆ।
ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ।
ਇਹਦੀ ਰੋਟੀ ਕਰਨੀ ਪੈਂਦੀ ਹੈ, ਕੋਈ ਇੱਕ ਜਵਾਬ ਦਿੰਦੇ ਆ ਪੁੱਛ ਲੈ ਫਿਰ।
ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਜਾਂ ਮਹਿੰਦੀ ਦਾ ਬੂਟਾ ਬਣ ਕੇ ਉੱਗਣਾ ਮੈਂ, ਜੋਬਨ ਚੜੇਗਾ ਜਾਂ ਰਤ ਵਧਣਾ ਦੁੱਗਣਾ ਮੈਂ।
ਪਤਾ ਨਹੀਂ ਕੀ ਆ, ਉਹ ਹੀ ਲਾਉਂਦੇ ਆ।
ਮੇਰਾ ਜੋਬਨ ਤੱਕ ਤੱਕ ਜੀ ਲੈਣਾ, ਮੇਰੇ ਸੁੱਕੇ ਪੱਤਾਂ ਨੂੰ ਪੀ ਲੈਣਾ। ਮੇਰੇ ਪੀਸੇ ਪੱਤਾਂ ਦੀ ਲਾਲੀ ਸੁਹਾਰੰਗ ਲਿਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਜਾਂ ਰੋਜ਼ ਗਾਰਡਨ ਵਿੱਚ ਗੁਲਾਬ ਮੈਂ ਹੋਵਾਂਗਾ, ਸੰਘਣੇ ਫੁੱਲਾਂ ਚੋਂ ਮਹਿਕ ਟਹਿਕ ਵਿੱਚ ਸੋਵਾਂਗਾ। ਮੇਰੀ ਮਹਿਕ ਤਖੇਰੀ ਹੋਵੇਗੀ, ਤੇਰੇ ਅੰਗ ਅੰਗ ਤਾਈਂ ਹੋਵੇਗੀ। ਤੂੰ ਸਭ ਚੰਦੀ ਸਮਝ ਕੇ ਬਾਗੋ ਬਾਗ ਹੋ ਜਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਧੰਨਵਾਦ।
ਬਹੁਤ ਵਧੀਆ ਜੀ ਮੰਦਰ ਗਿੱਲ ਜੀ, ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਗੀ। ਤੇ ਹੁਣ ਮੈਂ ਆਪਣੇ ਰਤਨ ਬੱਬੂਵਾਲਾ ਜੀ ਨੂੰ ਸੱਦਾ ਲਵਾਂਗਾ ਜੀ, ਉਹ ਵੀ ਆਪਣੀ ਰਚਨਾ ਪੇਸ਼ ਕਰਨ।